ਚਲੀਏ ਪੁੱਤ?
ਹਾਂ ਬੇਬੇ।
ਚੱਲ ਛੇਤੀ ਚੱਲ।
ਕਿੱਥੇ ਨੂੰ ਮੂੰਹ ਚੁੱਕਿਆ?
ਉਹ ਬੇਬੇ ਨੂੰ।
ਮੈਨੂੰ ਮੇਰੇ ਪੇਕੇ ਛੱਡਣ ਚੱਲਿਆ।
ਮੈਂ ਸਵੇਰ ਦੀ ਜਾਗਦੀ ਐ, ਸਾਰਾ ਕੰਮ ਕਰਿਆ, ਮੈਂ ਤੈਨੂੰ ਰਾਤ ਕਿਹਾ ਨਹੀਂ ਸੀ ਮੈਂ ਪੇਕੇ ਜਾਣਾ ਹੈ?
ਉਹ ਹਾਂ ਕਿਹਾ ਸੀ।
ਮੈਂ ਇਹਨੂੰ ਕੱਲ ਸਵੇਰ ਦਾ ਕਿਹਾ ਹੋਇਆ ਆ।
ਤੇ ਮੈਂ ਰਾਤ ਦਾ ਗਿਆ ਹੋਇਆ।
ਨਾ ਤੈਨੂੰ ਮੇਰੀ ਗੱਲ ਸਮਝ ਆਈ ਕਿ ਨਹੀਂ ਆਈ?
ਹਾਂ ਹਾਂ ਬੇਬੇ ਨੇ ਕਿਹਾ।
ਪਹਿਲਾਂ ਮੈਨੂੰ ਛੱਡ ਕੇ ਲੈ ਕੇ ਜਾਣਾ।
ਪਹਿਲਾਂ ਮੈਂ ਤਿਆਰ ਆ, ਉਹਦੇ ਅਸ਼ਣੇ ਪਛਣੇ ਨਹੀਂ ਮੁੱਕਣੇ, ਪਹਿਲਾਂ ਮੈਨੂੰ ਛੱਡ ਕੇ ਆ।
ਮੈਂ 10 ਮਿੰਟ ਲਾਣੇ ਤਿਆਰ ਹੋਣ ਨੂੰ।
ਉਹ ਬੇਬੇ
ਮੈਂ ਤਿਆਰ ਆ, ਮੈਂ ਤਾਂ 10 ਮਿੰਟ ਵੀ ਨਹੀਂ ਲਾਉਣੇ।
ਬੇਬੇ ਦਾ ਤਾਂ ਆਹੀ ਕੰਮ ਹੈ।
ਆ ਦੇਖ ਲੈ, ਤੂੰ ਹੀ ਕਹਿੰਦੇ ਸੀ ਪਟਿਆਲੇ ਦੀ ਕੁੜੀ ਲੈ ਕੇ ਆਉਣੀ ਐ, ਐਸੇ ਨੇ ਪੱਟਿਆ ਮੈਨੂੰ।
ਬੋਲੀ ਕੋਈ ਬੋਲੀ।
ਕੁਛ ਨਹੀਂ ਆਖਿਆ ਮੈਂ, ਕੁਛ ਨਹੀਂ ਆਖਿਆ।
ਤੂੰ ਤੁਰਦਾ ਕਿ ਨਹੀਂ ਮੇਰੇ ਨਾਲ?
ਉਹ
ਇਹ ਮੇਰੇ ਨਾਲ ਜਾਊਗਾ ਅੱਜ। ਅੱਜ ਮੈਂ ਆਪਣੇ ਪੇਕਿਆ ਜਾਣਾ, ਲੱਗੀ ਸਮਝ? ਇੱਕ ਸਰਕਾਰੀ ਛੁੱਟੀ ਹੁੰਦੀ ਹੈ।
ਹਾਂ, ਤੇ ਮੈਨੂੰ ਵੀ ਇੱਕੋ ਹੀ ਛੁੱਟੀ ਹੁੰਦੀ ਐ।
ਬੇਬੇ, ਹੁਣ ਤਾਂ ਜਾ ਕੇ ਇਹਨੂੰ ਮਹੀਨਾ ਹੋ ਗਿਆ।
ਤੈਨੂੰ ਹਫਤਾ ਹੋਇਆ ਗਈ ਨੂੰ।
ਫਿਰ ਮੈਂ ਰਹਿ ਕੇ ਤਾਂ ਨਹੀਂ ਆਂਦੀ, ਤੁਹਾਡੇ ਘਰ ਦੇ ਕੰਮ ਹੀ ਨਹੀਂ ਮੁੱਕਦੇ, ਆਣਾ ਜਾਣੀ ਹੁੰਦਾ ਸਾਡਾ ਤਾਂ 10 ਮਿੰਟ ਬਹਿੰਦੀ ਵੀ ਨਹੀਂ।
ਤੂੰ ਤੁਰਨਾ ਕਿ ਨਹੀਂ?
ਮੇਰੇ ਨਾਲ ਜਾਣਾ।
ਹਾਏ ਓਏ, ਮੇਰਾ ਢਿੱਡ ਦੁਖਣ ਲੱਗ ਗਿਆ ਓਏ ਇੰਨੀ ਜ਼ੋਰ ਦੀ।
ਬੇ ਕੰਜਰਾ, ਬੇ ਕੰਜਰਾ, ਢਿੱਡ ਇੱਥੇ ਹੁੰਦਾ ਆ।
ਇੱਥੇ ਹੁੰਦਾ। ਹਾਏ ਓਏ, ਇਹਨਾਂ ਦੋਹਾਂ ਜਾਣੀਆਂ ਨੇ ਮੈਨੂੰ ਤੰਗ ਕਰ ਰੱਖਿਆ। ਉਹ ਕਹਿੰਦੀ ਆ ਮੈਨੂੰ ਛੱਡ ਕੇ ਆ, ਉਹ ਕਹਿੰਦੀ ਪਹਿਲਾਂ ਮੈਨੂੰ ਛੱਡ ਕੇ ਆ। ਇੱਕ ਦਾ 50 ਕਿਲੋਮੀਟਰ, ਇੱਕ ਦਾ 100 ਕਿਲੋਮੀਟਰ ਹੈ, ਦੋਨੇ ਅੱਡੋ ਅੱਡ। ਕੀ ਕਰਾਂ ਮੈਂ? ਲੇਕਿਨ ਆਹ ਬਹਾਨਾ ਵਧੀਆ ਟੱਟੀਆਂ ਵਾਲਾ, ਜਦੋਂ ਇਹ ਦੋਹਾਂ ਜਾਣੀਆਂ ਲੜਨ ਉਰੇ ਆ ਕੇ ਬਹਿ ਜਾਓ। ਚੱਲ।
ਵੇ ਪੁੱਤ, ਜਾ ਕੇ ਪਹਿਲਾਂ ਦਵਾਈ ਲਿਆ।
ਆਹੋ ਜੀ, ਮੈਨੂੰ ਲੱਗਦਾ ਗਰਮੀ ਵੀ ਬਹੁਤ ਹੈ ਕਿ ਤੁਹਾਨੂੰ ਗਰਮੀ ਨਾ ਲੱਗੀ ਹੋਵੇ। ਤੁਸੀਂ ਦਵਾਈਓ ਲਿਆਓ ਪਹਿਲਾਂ ਜਾ ਕੇ।
ਹਾਂ ਹਾਂ, ਬਾਕੀ ਕੰਮ ਫੇਰ ਕਰਦੇ ਹਾਂ ਆਪਾਂ।
ਕੀਤਾ ਸੀ ਫੋਨ ਮੈਂ, ਦਵਾਈ ਮੇਰੀ ਆ ਗਈ ਹੋਣੀ ਹੈ।
ਹਾਂ, ਜਾ ਲਿਆ।
ਹੈਲੋ ਦੀਪੇ, ਉਹ ਇਹਨਾਂ ਦੋਹਾਂ ਜਾਣੀਆਂ ਨੇ ਮੇਰਾ ਦਿਮਾਗ ਖਾਦਾ ਪਿਆ। ਅੱਜ ਤਾਂ ਮੈਂ ਬਹੁਤ ਔਖਾ ਟੱਟੀਆਂ ਦਾ ਬਹਾਨਾ ਲਾ ਕੇ ਬਚਿਆ। ਹਾਂ, ਤੂੰ ਦਵਾਈ ਰੱਖੀ ਹੋਈ ਆ ਮੇਰੀ ਕੱਲ ਵਾਲੀ? ਆਹੋ, ਇਹ ਵੀ ਕਹਿੰਦੇ ਸੀ ਆ ਜਾ ਜਾ ਕੇ ਦੀਪੇ ਤੋਂ ਦਵਾਈ ਲਿਆ। ਮੈਂ ਆ ਗਿਆ, ਕਰ ਲੈ ਤੂੰ ਤਿਆਰ ਆਪਣੀ ਦਵਾਈ ਓਏ।
ਸੁਣ ਲਿਆ? ਟੱਟੀਆਂ ਟੱਟੀਆਂ ਲੱਗੀਆਂ ਮੈਨੂੰ। ਮੈਂ ਲਾਉਣੀ ਬੰਨ ਇਹਦੀਆਂ ਟੱਟੀਆਂ ਨੂੰ।
ਕੋਈ ਨਾ ਬੇਬੇ, ਇਹ ਆਪਾਂ ਪਰ ਸਕੀਮ ਲਾ ਕੇ ਗਿਆ।
ਹਾਂ,
ਸਕੀਮ ਤਾਂ ਹੁਣ ਮੈਂ ਪਾਉਣੀ ਆ ਇਹਦੇ ਪਰ। ਚੱਲ ਤੂੰ ਆ ਗਈ ਮੈਂ ਤਿਆਰ ਹੋ ਕੇ।
ਚੱਲ ਛੇਤੀ ਆ ਜਾ। ਇਹਨੂੰ ਕੀ ਪਤਾ ਲੱਗੂ ਬੱਚਾ ਟੱਟੀਆਂ ਦਾ। ਕੋਈ ਗੱਲ ਨਹੀਂ, ਲਾਉਣੇ ਆ ਬੰਨ ਤੇਰੀਆਂ ਟੱਟੀਆਂ ਨੂੰ।
ਚੱਕ ਯਾਰ ਚੱਕ।
ਦੀਪਿਆ, ਤੇਰੇ ਨਾਲ ਪੀਣ ਦਾ ਬਾਈ ਸਵਾਦ ਹੀ ਵੱਖਰਾ ਬਾਈ। ਆਹ ਕੌੜੀ ਦਾਰੂ ਵੀ ਮੈਨੂੰ ਮਿੱਠੀ ਲੱਗੀ ਜਾਂਦੀ ਆ ਓਏ। ਆਹ, ਹੂੰ। ਆਹ, ਅੱਜ ਤਾਂ ਬਈ ਮੈਂ ਮਸਾਂ ਖੜਾ ਛੜਾ ਕੇ ਆਇਆ ਦੋਨਾਂ ਜਣੀਆਂ ਤੋਂ।
ਅੱਛਾ।
ਹਾਂ,
ਉਹ ਕੀ ਹੋ ਗਿਆ? ਉਹ ਕੀ ਹੋ ਗਿਆ?
ਉਹ ਤੇਰੇ ਪੈਗ ਦੇ ਵਿੱਚ ਇੰਨਾ ਨਸ਼ਾ ਹੈ ਕਿ ਮੈਨੂੰ ਇੱਥੇ ਹੀ ਦਿਖੀ ਜਾਂਦੀਆਂ ਦੋਨੇ ਜਾਣੀਆਂ ਇਹ।
ਹਾਂ। ਓਏ, ਸੱਚੀ ਆ ਗਈਆਂ ਉਹ ਤਾਂ।
ਹੈਂ? ਓਏ।
ਆਹ ਇਲਾਜ ਹੁੰਦਾ ਪਿਆ ਇਹਦਾ।
ਟੱਟੀਆਂ ਲੱਗੀਆਂ ਸੀ ਇਹਨੂੰ।
ਟੱਟੀਆਂ ਦਾ। ਹਨਾ, ਆਹ ਡਾਕਟਰ ਲੱਭਿਆ ਤੂੰ?
ਇਹਦੇ ਨਾਲ ਤਾਂ ਰੁਕ ਜਾਂਦੀਆਂ ਨੇ।
ਅੱਛਾ, ਹੁਣ ਮੈਂ ਚੱਲੀ ਆਂ ਆਪਦੇ ਪੇਕਿਆਂ ਨੂੰ, ਭਰਾ ਮੇਰਾ ਆ ਗਿਆ, ਉਹ ਮੈਨੂੰ ਲੈ ਜਾਊਗਾ। ਠੀਕ ਹੈ?
ਹੁਣ ਤੇਰੀ ਟੱਟੀਆਂ ਨੂੰ ਪੂਰੇ ਹੀ ਬੰਨ ਲਾਉਂਦੇ ਆ। ਮੇਰਾ ਵੀ ਭਰਾ ਆ ਗਿਆ, ਉਹ ਲੈਣ ਚੱਲਿਆ ਮੈਨੂੰ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਤੂੰ ਸਾਡੇ ਤੇ ਸਕੀਮ ਪਾ ਕੇ ਆਇਆ ਸੀ ਨਾ?
ਹਾਂ।
ਸਾਨੂੰ ਬੇਵਕੂਫ ਬਣਾ ਕੇ ਆਇਆ ਸੀ ਉਰੇ। ਪਹਿਲਾਂ ਮੈਨੂੰ ਲੈ ਕੇ ਆਈਂ ਮੇਰੇ ਪੇਕਿਆਂ ਤੋਂ, ਤਾਂ ਘਰ ਐਂਟਰੀ ਹੋਊਗੀ।
ਪਹਿਲਾਂ ਗੱਲ ਸੁਣ ਲੈ, ਮੈਨੂੰ ਲੈ ਕੇ ਆਵੀਂ ਪੇਕਿਆਂ ਤੋਂ।
ਪਹਿਲਾਂ ਮੈਨੂੰ।
ਪਹਿਲਾਂ ਮੈਨੂੰ ਲੈ ਕੇ ਆਵੀਂ। ਪਹਿਲਾਂ ਮੈਨੂੰ ਲੈ ਕੇ ਆਵੀਂ।
ਪਹਿਲਾਂ ਮੈਨੂੰ।
ਮੈਨੂੰ ਲੈ ਕੇ ਆਉਣਾ ਤੂੰ।
ਜੇ ਰੋਟੀ ਪੱਕਦੀ ਕਰਨੀ ਹੈ ਨਾ, ਪਹਿਲਾਂ ਮੈਨੂੰ ਲੈ ਕੇ ਆਉਣਾ ਪੈਣਾ।
ਮੇਰੀ ਗੱਲ ਸੁਣ ਲੈ, ਮਾਂ ਨਹੀਂ ਲੱਭਣੀ, ਪਹਿਲਾਂ ਮੈਨੂੰ ਲੈ ਕੇ ਆਵੀਂ।
ਤੇ ਘਰ ਵਾਲੀ ਵੀ ਨਹੀਂ ਲੱਭਣੀ।
ਕੰਜਰਾ, ਹੁਣ ਦੁਖਣ ਲੱਗਾ ਹੋਣਾ ਢਿੱਡ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਨੂੰ ਦੱਸਿਓ ਕਿ ਸਾਡੀ Comedy film ਇਹ ਕਿੱਦਾਂ ਲੱਗੀ। ਹੁਣ ਮੈਨੂੰ ਇਹ ਵੀ ਦੱਸਿਓ ਕਮੈਂਟ ਕਰਕੇ ਕਿ ਪਹਿਲਾਂ ਮੈਂ ਘਰ ਵਾਲੀ ਨੂੰ ਲੈ ਕੇ ਆਵਾਂ ਜਾਂ ਆਪਦੀ ਮਾਂ ਨੂੰ ਲੈ ਕੇ ਆਵਾਂ। ਮੈਨੂੰ ਆਪਣੇ ਕਮੈਂਟ ਕਰਕੇ ਦੱਸਿਓ, ਜਿਸ ਤਰ੍ਹਾਂ ਤੁਹਾਡੇ ਕਮੈਂਟ ਆਏ ਨਾ, ਉਵੇਂ ਜਿੱਕਰ ਹੀ ਲੈ ਕੇ ਆਊਂ, ਘਰ ਵਾਲੀ ਜਾਂ ਫਿਰ ਮਾਂ। Thank you ਜੀ।